ਲੱਖ ਨੀਤੀਆਂ ਚੰਗੀਆਂ ਲੱਖ ਪੰਨੋਂ ਪ੍ਰਵਾਨ ਲੱਖ ਨੀਤੀਆਂ ਚੰਗੀਆਂ ਲੱਖ ਪੰਨੋਂ ਪ੍ਰਵਾਨ ਲੱਖ ਦੇਤੀਆਂ ਲੱਖਾਂ ਚੰਗੀਆਂ ਹਾਂ ਲੱਖ ਪੰਨੋਂ ਪ੍ਰਵਾਨ ਲੱਖ ਪੰਨੋਂ ਜਿਹੜੇ ਪ੍ਰਵਾਨ ਨੇ ਤੁਹਾਡੇ ਤੀਰ ਖਾਂ ਤੇ ਤੁਸੀਂ ਪ੍ਰਵਾਨ ਕਰ ਲਏ ਇਹਨਾਂ ਨੇ ਇਹਨਾਂ ਨੇ ਪ੍ਰਵਾਨ ਕੀਤੇ ਨੇ ਫੁੱਟ ਜਿਹੜਾ ਆਪਣੇ ਨਹੀਂ ਪ੍ਰਵਾਨ ਹੈ ਆਪਣਾ ਪੁੱਤ ਨਾਲ ਜੇ ਬੀੜੇ ਤੇ ਜਰ ਧਰਫੜਾਇ ਕੇ ਜਾਂ। ਉਹ ਨਾਲ ਪੜਨਾ ਤਾਂ ਬੰਦੇ ਹ। ਆਪਣਾ ਨਹੀਂ ਬਨੇ ਰੁਕੀ। ਆਪਣਾ ਤਾਂ ਪਾਪੋਂ ਨਾਲੇ ਬਾਸਣਾ ਹੈ। ਰੱਬ ਵゼ ਨਹੀਂ ਤੇ ਪਰਵਾਹ ਨਹੀਂ ਕਿਉ। ਸਾਡੇ ਤਾਂ ਬਸਦੀ ਉਹ ਗੱਲ ਨਹੀਂ ਜੀਵਨ ਤੇ ਬਸਦੀ ਉਹ ਗੱਲ ਨਹੀਂ ਪਾਪੋਂ। ਆਪੋ ਨੇ ਕੀ ਬਣ ਕੇ ਕਰ ਸਰ ਚਲੋ ਪਾਪ ਤਾਂ ਛੱਡੋ। ਫੋਟੇ ਕੀ ਕਰ ਸਕਦਾ ਹੈ? ਭੰਗਦਾ ਕੀ ਪੁੱਤ ਕਰੂਗਾ ਜਿਹੜਾ ਖੁਦ ਭੁੱਖਦਾ ਹੈ ਐਨਾ ਹੀ ਵੱਡਾ ਹੋਊ ਜਿੱਦਾਂ ਉਹ ਖਾ ਲੇ ਦਰੋ ਫਿਰ ਵੀ ਭੁੱਖਾ ਰਹਿੰਦਾ ਤੇ ਉਹ ਗਾਂ ਪੁੱਤ ਕੀ ਕਰਦੂਗਾ ਆਪੇ ਖੱਕ ਤੇ ਖਾਰੀ ਤੇਰੇ ਜੇ ਪੁੱਤ ਦੇ ਵਗਾਰ ਦੂਗਾ ਇਹੋ ਪੀਧੋ ਵਗਾਰ ਹੀ ਕਰੂ ਪਰਮਾਨੀ ਕੋਈ ਫੁੱਲ ਪਰਮਾਨੀ ਬੁੱਲੋ ਜੀਦਾ ਤਾਂ ਜਿਹੜੀ ਮੇਰੀ ਆਪਣੀ ਹੋਵੇ ਪਰ ਉਹ ਹੀ ਕੁਛ ਨਹੀਂ ਮੈਂ ਕੋਟ ਕੱਢ ਦੂੰ ਜੇ ਕੋਟ ਕਰਨਾ ਤਾਂ ਮੇਰਾ ਕੁਛ ਹੈ ਪਹਿਲਾਂ ਆਪਣੋਂ ਬੰਦੇ ਦਾ ਹੀ ਕੋਟ ਕੀਤਾ ਗੁਰਮਤਿ ਕੋਈ ਕੋਣ ਪਰਵਾਹ ਨਹੀਂ ਹੈ ਧਿਆਨ ਰੱਖਣ ਵਾਲੀ ਗੱਲ ਹੈ ਜੇ ਕੋਟ ਪਰਵਾਹ ਸਾਖਾਂ ਦੀ ਵਸਤ ਦੇ ਕੋਟ ਤਾਂ আর ਪਾਪ ਤਾਂ ਸਾਡੇ ਵਸਤੀ ਗੱਲੇ ਹੀ ਨਹੀਂ ਪਾਪ ਵੀ ਵਸਤੀ ਗੱਲ ਹੀ ਹੈ ਬਾਤ ਕਰਨਾ ਪ੍ਰੈਕਟੀਕਲੀ ਵਸਦੀ ਗੱਲ ਨਹੀਂ ਐ। ਬਾਪ ਸੋਚਣਾ ਵਸਦੀ ਗੱਲ ਨੇ। ਕਰਨਾ ਵਸਦੀ ਗੱਲ। ਬਾਪ ਸੋਚ ਸਕਦਾ ਕਰ ਨਹੀਂ ਸਕਦਾ। ਜੇ ਪਹਿ ਸੋਚ ਲੜਦਾ ਵੀ ਭਲਾਡੇ ਦਾ ਰੁਸਾਲ ਹੋ ਜਵੇ ਹੋਇਆ ਹੈ ਦੀ। ਸੋਚੇ ਸਰਦਾਰ ਕਰਤਾ ਸਕਦਾ। ਕੋੜਾ ਨਾ ਹੈ ਪਰਮੇਸ਼ਰ ਦੇ ਹਕੂਮਨ ਪਰਾਨੇ ਨਾਲ। ਪੂਰੀ ਇੱਛਾ ਨਾਲ। ਜੀਵਨੀ ਇੱਛਾ ਕੋਈ ਨਹੀਂ। ਜਦ ਹੋ ਹੀ ਨਹੀਂ ਸਕਦਾ ਪ੍ਰੈਕਟੀਕਲੀ ਪੁੱਤ ਕਰਨਾ ਸਾਡੇ ਵਸਤੀ ਗੱਲ ਨਹੀਂ ਨਾ ਪਾਪ ਕਰਨਾ ਪਾਪ ਕਰਨ ਵਾਲਾ ਬੁਰਾ ਹੁੰਦਾ ਹੈ ਜਦ ਪਾਪੀ ਬੁਰਾ ਹੁੰਦਾ ਪਾਪ ਬੁਰਾ ਪਾਪੀ ਕੋ ਪਿਆਰਾ ਹੁੰਦਾ ਜਿਹੜਾ ਪਾਪੀ ਆ ਪਿਆਰਾ ਹੁਕਮ ਨਾਲ ਵਿਰੋਧ ਕਰਨਾ ਵੀ ਪਾਪ ਹੈ ਪਰ ਬ੍ਰਦਰ ਅਸੀਂ ਸੋਚ ਸਕਦੇ ਆ ਕਰ ਨਹੀਂ ਸਕਦੇ ਵਿਰੋਧ ਵੀ ਸੋਚਦੇ ਆ ਆਨ ਜਿਹੜਾ ਪਾਣਾ ਮਿੱਠਾ ਨਹੀਂ ਲੱਗਦਾ ਇਹ ਬਾਪ ਹੈ ਤੇ ਵਰਤਦਾ ਦਾ ਫਿਰ ਸਭ ਕੁਝ ਵਰਤੇ ਤੇਰਾ ਪਾਣਾ ਪਾਣਾ ਕਿਹੜਾ ਸਾਡੇ ਸੋਚੇ ਤੇ ਹਟ ਗਿਆ ਵਰਤਨ ਤੇ ਉਹ ਤਾਂ ਆਪਣਾ ਉਮਰ ਹੀ ਚੱਲਦਾ ਹੈ ਸਾਡੀ ਜਿਹੜੀ ਸੋਚ ਹੈ ਬਾਹਰੇ ਤੋਂ ਖਲਾਸ ਇਹ ਬਾਪ ਜੋ ਅਸੀਂ ਸੋਚਿਆ ਸੀ ਹੋਇਆ ਨਹੀਂ ਉਹ ਬਾਪ ਹੈ ਜੋ ਸੋਚਿਆ ਸੀ ਹੋ ਗਿਆ ਉਹ ਨਹੀਂ ਬਾਪ ਉਹ ਤਾਂ ਉਹਦਾ ਪਾਣਾ ਇਸ ਕਰਕੇ ਪਾਪ ਕੋ ਨਾ ਹਮਰੇ ਬਸ ਕਾਹ ਕਿ ਹਮਨੇ ਹੀ ਚੰਗੇ ਬੁਰਾ ਨਹੀਂ ਕੋਈ ਬੁਰਾ ਨਹੀਂ ਸਾਡੇ ਕੋਈ ਵੀ ਹੈ ਬੁਰਾ ਤਾਂ ਤਾਂ ਜੋ ਬੁਰਾਈ ਕਰ ਸਕੀ ਹੈ ਉਹ ਬੁਰਾਈ ਨਹੀਂ ਕਰ ਸਕਦਾ ਉਹ ਉਹਦੇ ਪਾਣਾ ਵਰਤਦਾ ਸਮਝ ਵਰਤੇ ਜੇਰਾ ਪਾੜੂ ਬੁਰਾ ਹੋਏ ਨਾ ਬੁਰਾਈ ਕਰ ਸਕੇ ਕਰਨ ਦੀ ਤਾਂ ਸਾਡੇ ਸੁਭਾਅ ਹੈ ਨਹੀਂ ਬੁਰਾਈ ਹਮਨੇ ਹੀ ਚੰਗੇ ਪਰ ਚੰਗੇ ਨਹੀਂ ਹੈ ਜੇ ਚੰਗੇ ਕੋ ਨਹੀਂ ਸਾਡੀ ਸੋਚ ਚੰਗੀ ਦੀ ਪਾਣਾ ਵਿਟਾ ਨਹੀਂ ਲੱਗਦਾ ਚੱਕੇ ਤਾਂ ਹੁੰਦੇ ਜਿਹਾ ਬਾਣਾ ਬਿਠਾ ਲੱਗਦਾ ਚੱਕੇ ਹੋ ਰਹੇ ਆ ਜਿਹਾ ਬਾਣਾ ਬਿਠਾ ਕਰਕੇ ਬੰਦੇ ਨੇ ਬੁਰੇ ਅਸੀਂ ਬਣ ਨਹੀਂ ਸਕਦੇ ਬੁਰੇ ਸਾਡਾ ਬੁਰਾਈ ਸਾਡੇ ਵਸ ਦੀ ਗੱਲ ਐ ਨਹੀਂ ਚੱਕੇ ਅਸੀਂ ਹਾਂ ਨਹੀਂ ਚੱਕੇ ਵੀ ਨਹੀਂ ਹੈਗੇ ਬੁਰਾ ਨਹੀਂ ਕੋਈ ਬੁਰਾ ਵੀ ਕੋਈ ਨਹੀਂ ਹੈ ਬੁਰਾ ਹੋਏ ਨਾ ਬਰਾਇ ਕਰ ਸਕਿਆ ਕਰਨਾ ਤੇ ਗੱਲ ਐ ਨਹੀਂ ਕੁਝ ਛਿਰੀ ਹੋਏ ਕਾ ਸਕਦਾ ਇਹ ਸਭ ਐ ਇਹ ਰਿਆਨ ਤਾਂ ਕੁਝ ਕਰ ਸਕਦਾ ਮਰਬਾਣੀ ਨਹੀਂ ਸਕਦਾ ਹਾਂ ਚੱਗੇ ਨਹੀਂ ਪਾਣੇ ਚ ਨਹੀਂ ਜਾਂਦੇ ਯਾ ਵਰਤੇ ਆਪੇ ਉਹਦੇ ਕਰਦੇ ਸਭ ਕੁਝ ਹੁੰਦਾ ਹੈ ਉਦੋਂ ਤੋਂ ਬੁੱਲਦੇ ਅੰਦਰੋਂ ਹੀ ਬੁੱਲਦੇ ਜਾਂ ਅੰਦਰੋਂ ਬੰਨੇਗਾ ਫਿਰ ਚੱਗੇ ਵਰਤੇ ਜਰੂਰ ਨਾ ਸਾਰੇ ਕਹਿੰਦੇ ਨੇ ਵੀ ਜੋ ਕੁਝ ਵਰਤੇ ਤੇਰਾ ਬਾੜਾ ਜ਼ੁਰਮਾਨ ਵੀ ਮੰਨਦੇ ਨੇ ਸਾਰੀ ਬਲਦੇ ਨੇ ਹਨ ਵੀ ਲੈnder ਬੁੱਕਰ ਵੀ ਜਾਂਦੇ ਨੇ ਕੋਈ ਆ ਦੇ ਮੰਨ ਕੇ ਬੁੱਕਰ ਜਿਵੇਂ ਜੱਗਾ ਨਹੀਂ ਹੁੰਦਾ ਅੱਜ ਕੱਲ ਮੰਨ ਵੀ ਗਿਆ ਯਾਰ ਆਦ ਵਿੱਚ ਉੱਥੇ ਜਾ ਕੇ ਬੁੱਕਰ ਪੀ ਗਿਆ ਹੁਣ ਉਹਨੂੰ ਜੱਗਾ ਕੌਣ ਕੋਊਗਾ ਜੰਨਾ ਸਾਇਆ ਗੱਲੋਂ ਚੰਗੇ ਨਹੀਂ ਸਾਧ ਨੂੰ ਮੰਨ ਵੀ ਜਾਂਦਾ ਹੈ ਛੱਟਵੜ ਬੁੱਕਰ ਵੀ ਜਾਂਦਾ ਉਹ ਮੰਨ ਕੇ ਬੁੱਕਰਿਆ ਹੋਇਆ ਆਲ ਵੀ ਜੱਗਾ ਨਹੀਂ ਕਰ ਨਹੀਂ ਕੋ ਸਕਦਾ ਕੋਈ ਲੱਖ ਨੇਕੀਆਂ ਚੰਗਿਆਈਆਂ ਥੱਕ ਪੁੰਨਾ ਪ੍ਰਵਾਨ ਜਿਹੜਾ ਕਿਹੀ ਗੱਲ ਹੈ ਪੈਰ ਪੋੜਾ ਮਾਰਿਆ ਗਾਫਾ ਚੱਗਾ ਵਰਣ ਦਾ ਬਣਦਾ ਮਾੜੀ ਜਿਹੀ ਗੱਲ ਪਿੱਛੇ ਚੱਗਾ ਵਰਡੋ ਰਹਿ ਗਿਆ ਖੱਟਿਆ ਵੀ ਕੋਣੀ ਬਰਾ ਬਣ ਕੇ ਜੇ ਚੰਗਿਆਈ ਤੋਂ ਖਾਰਜ ਹੋ ਕੇ ਚੱਗਿਆ ਦੀ ਲਿਸਟ ਵਿੱਚੋਂ ਨਿਕਲ ਖੱਟਿਆ ਤਾਂ ਕੋਈ ਨਹੀਂ ਕੀ ਖੱਟਿਆ ਵੇ ਬੁਰਾਈ ਲਈ ਸੋਚ ਕੇ ਹੀ ਬੁਰਾਈ ਲਈ ਹੈ ਨਾ ਕਰਕੇ ਸੋਚ ਬੇਦ ਕਹਿੰਦਾ ਸੋਚ ਕੇ ਬੁਰਾਈ ਲਈ ਹੈ ਬੇਦ ਕਹਿੰਦਾ ਬੰਦਾ ਸਾ ਪਾਪ ਹੈ ਨਾ ਬੰਦੀ ਜਿਹੜੀ ਇੱਛਾ ਹੋਈ ਪਾਪ ਹੈ ਦੀ ਪ੍ਰੈਕਟੀਕਲੀ ਕੁਝ ਨਹੀਂ ਕਰਦਾ ਉਹ ਹੀ ਗੁਰਬਾਣੀ ਕਹਿੰਦੀ ਲੇਕਿਨ ਸਿਮਰਤੀਏ ਦੋਲਟ ਕਰਦੀ ਹੈ ਸਿਮਰਤੀ ਸੰਸਾਰੀ ਕਰ ਮੁਰਾ ਉਝਾਰੀ ਕਰਵਾਇਦਾ ਹੈ ਨਹੀਂ ਕਿਹਾ ਬੰਦੇ ਦਾ ਬੰਦਾ ਮਾਰਦਾ ਪਾ ਕਹੀ ਹੋਏ ਤਾਰ ਆਪਣੇ ਵਰਵਾਇ ਸੁਰੀਆ ਵੀ ਕਰਉਂਦੀ ਹੈ ਗੱਲ ਬਦੂਗਾ ਸੁਰੀਆ ਵੀ ਕਰਉਂਦਾ ਬੱਟਰੀ ਆਇਆ ਸੰਸਾਰੀ ਕਾਨੂੰਨ ਹੋਰ ਤਰ੍ਹਾਂ ਦਾ ਹੈ ਜਿਹੜਾ ਦਰਗਾਹੀ ਕਾਨੂੰਨ ਹੋਰ ਤਰ੍ਹਾਂ ਦਾ ਹੈ ਇਸ ਕਰਕੇ ਭਗਤਾਂ ਦੇ ਸਾਰੇ ਆ ਜੋੜ ਕੇ ਦੇ ਲੈਣਾ ਜੋੜ ਲਿਆ ਸੰਸਾਰੀ ਕਾਨੂੰਨ ਹੋਰ ਹੋ ਸਰਪਤੇ ਦਾ ਕਾਨੂੰਨ ਸੰਸਾਰੀ ਕਾਨੂੰਨ ਹੈ ਇਹ ਜਿਹੜਾ ਦਰਗਾਹੀ ਕਾਨੂੰਨ ਬਹੁਤ ਦਾ ਫਰਕ ਦਾ ਰਹਿਣਾ ਹੀ ਹੈ ਉਹ ਤਾਂ ਰਾਜੇ ਵਾਸਤੇ ਜੋ ਹਕੂਮਤ ਕਰਦੀ ਹੈ ਜਿਹਨੇ ਸਮਾਜ ਦੇ ਵਿੱਚ ਉਹ ਸਮਾਜਿਕ ਕਾਨੂੰਨ ਸਾਡਾ ਕਾਨੂੰਨ ਬਣਾਇਆ ਹੈ ਇੱਥੇ ਉਹ ਇਹ ਜਿਹਾ ਹੀ ਰਹੂਗਾ ਉਹ ਇਹਦਾ ਨਾ ਰਿਆ ਤਾਂ ਫਿਰ ਉਹਦਾ ਵਸੂਲ ਹੋ ਜੂਗਾ। ਹਾਂਜੀ। ਲੱਖ ਨੇ ਕੀਆਂ ਚੰਗਿਆਈਆਂ, ਲੱਖ ਪੁੰਨਾ ਪ੍ਰਵਾਹ। ਲੱਖ ਨੇ ਕੀਆਂ ਚੰਗਿਆਈਆਂ। ਲੱਖਾਂ ਨੇ ਕੀ ਹੁਣ ਦੇ ਜ਼ਿਆਦਗੀ ਦੇ ਵਿੱਚ। ਜਿਹੜੀ ਨੂੰ ਅਸੀਂ ਦੇਖੀ ਸਮਝਦੇ। ਕਿਉਂਕਿ ਆ ਇਹ ਲੱਖਾਂ ਹੁਣ ਜਿਹਨੂੰ ਅਸੀਂ ਚੰਗਿਆਈ ਸਮਝਦੇ। ਬਹੁਤ ਸਾੜੀਆਂ ਦੇਖੀਆਂ ਅਸੀਂ ਜਿਹੜੀਆਂ ਸਮਝਦੀਆਂ ਰਗਾਛ ਦੇਕੀਆਂ ਨਹੀਂ ਬਣੀਆਂ ਜਾਂਦੀਆਂ। ਜ਼ਰੂਰੀ ਨਹੀਂ ਹੈ ਵੀ ਜਦੋਂ ਅਸੀਂ ਦੇਖੀ ਸਮਝਦੀ ਹਾਂ ਕਿ ਕਿ ਦਰਗਾਹ ਵੱਡੀ ਜਾਂਦੀ ਹੈ ਜਿਹਨੂੰ ਅਸੀਂ ਚੰਗਾ ਮੰਨ ਲਈਏ ਕਿਉਂਕਿ ਆੜੜ ਮੱਤਾ ਨੇ ਆੜੜ ਮੱਤਾ ਨੇ ਆੜੜ ਬਣਾਉਂਦਾ ਨੇ ਕਿਉਂਕਿ ਉਹ ਤੇ ਦੁਹੀ ਮੱਤੇ ਖਿਲਾਫ ਹੈ ਇਹ ਸਾਡੇ ਆਦਮੀ ਦੀ ਹਰ ਗੱਲ ਮੰਨੀ ਹੋਈ ਦਰਗਾਹ ਵੱਡੀ ਜਾਣੀ ਜ਼ਰੂਰੀ ਨਹੀਂ ਹੈ ਸਾਡੇ ਆਪਣੇ ਹਿਸਾਬ ਨਾਲ ਨੇ ਫਿਰ ਮੁਸਲਮਾਨਾਂ ਦੇ ਗੋਖਾ ਨਹੀਂ ਪਾਪ ਨਹੀਂ ਹੈ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ ਇਸ ਗੱਲ ਨੂੰ ਉਹਨਾਂ ਦਾ ਪਾਪ ਨਹੀਂ ਸਾਡੇ ਪਾਪ ਹੈ ਕਿਤੇ ਡਿਫਰੈਂਸ ਨਹੀਂ ਰਹਿੰਦੇ ਕਿ ਆਦਮੀ ਦੇ ਆਦਮੀ ਦੀ ਮੱਤ ਹੈ ਸਾਰੇ ਆਦਮੀ ਦੀ ਮੱਤ ਹੈ ਦਰਗਾਹ ਦੇ ਦੋਹਾਂ ਨੂੰ ਕੋਈ ਫਰਕ ਨਹੀਂ ਪੈਂਦਾ ਦਰਗਾਹ ਦੇ ਦੋਹਾਂ ਪਾਸੇ ਕੋਈ ਗੱਲ ਹੈ ਉਹ ਵੀ ਹੋ ਜਾਏ ਉਹ ਵੀ ਹੋ ਜਾਏ ਲੱਖ ਦੇ ਕੀਆਂ ਚੱਗਿਆਆਂ ਲੱਖ ਪੁਨਾ ਲੱਖ ਪੁਨਾ ਪ੍ਰਵਾਨ ਜਿਹੜੇ ਸਾਰੇ ਲੋਕਾਂ ਨੂੰ ਪ੍ਰਵਾਨ ਨੇ ਕਾਰਮਗ੍ਰੰਥ ਪ੍ਰਵਾਨ ਦੇ ਅੱਗੇ ਆਉਗਾ ਨਾ ਲੱਖ ਤੱਪ ਉੱਪਰ تیرਾਂ ਸਹਿਜ ਜੋਗ ਵਿਵਾਨ ਹਾਂ ਲੱਖ ਤੇ ਤੱਪ ਕਰ ਲੋ تیرਾਂ ਦੇ ਬੈਠ ਕੇ ਲੱਖ ਪ੍ਰਕਾਰ ਦੇ ਸਹਿਜ ਜੋ ਕਰ ਲੋ ਤੁਸੀਂ ਜੋਗ ਕਰ ਲੋ ਟਕਾ ਮੰਨੂ ਟਕਾਉਣ ਦਾ ਵਿਵਾਨ ਵਿਵਾਨ ਹੈ ਚੁੱਪ ਕਰਕੇ ਵਿਵਾਨ ਹੁੰਦਾ ਹੈ ਚੁੱਪ ਕਰਕੇ ਜੋਦੀ ਬੋਲਦਾ ਨਹੀਂ ਨਾ ਹੈਗਾ ਬੋਲ ਧਾਰਨ ਕਰਕੇ ਹਾਂ ਲੱਖ ਸੂਰਤਾਂ ਸੰਗਰਾਮ ਰਣਮੈ ਛਪੇ ਪ੍ਰਾਂਤ ਲੱਖ ਸੂਰਤਾਂ ਸੁਰੂ ਬਤਾਈਏ ਕਰ ਲੋ ਅੱਗੇ ਇਹਨਾਂ ਨੇ ਕਿਹਾ ਹੈ ਕਿ ਜਿਹੜਾ ਜੰਗ ਦੇ ਵਿੱਚ ਸ਼ਹੀਦ ਹੋ ਜਾਂਦਾ ਉਹ ਸਾਹਮਣੇ ਬੱਥੇ ਉਫਤ ਹੋ ਜਾਂਦਾ ਹੈ ਗੁਰਬਾਣੀ ਨਿਬੰਧੀ ਇਸ ਗੱਲ ਦੀ ਆ ਜਿਹੜੇ ਮੁੰਡੇ ਵਰਵਾਉਂਦੇ ਆ ਅਤਵਾਦੀ ਇਹ ਤਾਂ ਵਰਵਾਉਂਦੇ ਨੇ ਆ ਫੁਰਬਾਣੀ ਨੇ ਰੱਦ ਕੀਤੀ ਹੋਈ ਹੈ ਇਹ ਗੱਲ ਗੁਰਬਾਣੀ ਨਿਬੰਧੀ ਇਹਨਾਂ ਗੱਲਾਂ ਨੂੰ ਉਹ ਮਿਸਯੂਜ਼ ਕਰਕੇ ਨਾ ਹਿੰਦੂਵਾਦੀ ਉਹ ਮੁੰਡੇ ਵਰਵਾਉਂਦੇ ਸਾਰੇ ਸ਼ਹੀਦ ਬਣਾ ਕੇ ਪਰਮਾਣੇ ਦਾ ਕਹਿੰਦੀ ਹੈ ਹੱਥ ਕਰ ਹੱਥ ਸਾਡੇ ਤਰ੍ਹਾਂ ਬਰੇ ਨਾਲ ਲੇਖੇ ਪਾਇ ਤਾਂ ਹੜੇ ਹੋਗਾ ਅਸੀਂ ਥੋੜਾ ਥੋੜਾ ਸਰੀਰ ਕਟਾ ਕੇ ਹੋਮ ਕਰਦੇ ਸੀ ਉਹ ਕਿਤੇ ਮੁਕਤ ਹੋ ਜਾਂਦੇ ਸੀ ਮੁਕਤੀ ਗਿਆਨ ਤੋਂ ਬਿਨਾਂ ਨਹੀਂ ਹੈ ਇਹ ਹੋਮ ਮੇ ਪੈਦਾ ਕਰਦੇ ਨੇ ਸਾਰੇ ਹਾਂ ਲਖ ਸੁਰਤੀ ਅਖ ਗਿਆਨ ਧਿਆਨ ਲੜੀਏ ਬਾੜ ਪ੍ਰਾਣ ਹਾਂ ਲਖ ਪਰ ਕਰਦੇ ਧਿਆਨ ਦੇ ਸੁਰਤੀ ਧਿਆਨ ਜੋੜਦੇ ਲੱਖਾਂ ਤਰੀਕੇ ਨੇ ਧਿਆਨ ਟਕਾਉਣ ਦੇ ਆਪਣੇ ਆਪਣੇ ਤਰੀਕੇ ਨੇ ਲੱਖ ਗਿਆਨ ਧਿਆਨ ਗਿਆਨ ਧਿਆਨਾਂ ਦੇਖਾਂ ਪ੍ਰਕਾਰ ਦੇ ਨੇ ਪੜਿਏ ਬਾਠ ਪ੍ਰਾਣ ਪੁਰਾਣਾਂ ਦੇ ਬਾਠ ਪੜ੍ਹ ਲਓ ਜਾਈਂ ਉਹਨਾਂ ਚ ਵੀ ਇਹ ਲੇਗਾ ਤਰੀਕੇ ਦੱਸੇ ਹੋਏ ਉਹਨਾਂ ਵਿੱਚ ਇਹ ਤਰੀਕੇ ਪਾ ਪੁਰਾਣਾਂ ਦੱਸੇ ਨੇ ਬੇਤ ਦੀ ਗੱਲ ਨਹੀਂ ਕੀਤੀ ਹੋਈ ਦੇਖੋ ਬੇਤ ਛੜਤਾ ਪੁਰਾਣ ਲਿਆ ਦੇ ਪੁਰਾਣਾਂ ਦੇ ਵਿੱਚ ਜੋ ਕੁਛ ਆ ਉਹ ਸਭ ਵਿਦਿਆਦੇ ਲੈਣ ਦੁਨੀਆਵੀ ਗੱਲਾਂ ਦੇ ॠषि ਉਹਨੇ ਇੱਕ ਵੀ ਬਾਤ ਨਹੀਂ ਹੈ ਸੁਰ ਨਾਰ ਮੁਰਜਾ ਨ ਉਪਰ ਤ ਖੋਜਦੇ ਲਿਖਿਆ ਹਾਂ ਖੋਜਦੇ ਰਹੇ ਪਾਇਆ ਤਾਂ ਕਿਹਦੀ 100 ਮੁਰਦ ਗੁਰਤੇ ਪਾਇਆ ਪਾਇਆ ਤਾਂ ਕਿਹਦੀ ਕਬੀਰ ਕਹਿੰਦਾ ਕੌਣ ਮੂਲੀ ਜੋ ਮਨ ਕੋ ਮਾਰੇ ਕਿ ਕਬੂਲੀ ਦੱਸੋ ਜਿਹਨੇ ਮਨ ਮਾਰਨ ਦੀ ਗੱਲ ਕਹੀ ਹੋਵੇ ਮੂਲੀ ਮਨ ਮਾਰਨ ਦੀ ਗੱਲ ਨਹੀਂ ਕਰਦਾ ਮੂਲੀ ਆਪਣੀ ਮਰਜ਼ੀ ਦੀ ਗੱਲ ਕਰਦਾ ਮੇਰੇ ਚੇਲੇ ਬਣੋ ਸਾਰੇ ਇਸੇ ਕਰਕੇ ਸਾਰੇ ਜਿਹੜੇ ਗ੍ਰੰਥ ਲਿਖੇ ਨੇ ਰਿਸ਼ੀਆਂ ਮੂਲੀ ਦੇ ਸ਼ਾਸਤਰ ਉਹ ਆਪਸ ਵਿੱਚ ਡਿਫਰ ਕਰਦੇ ਨੇ ਸਾਰੇ ਖਾਰੇ ਢੜੇ ਬੰਦਿਆ ਨੇ ਸਾਰੇ ਆਪਣੇ ਆਪਣੇ ਚੇਲੇ ਰਿਓ ਉਹਨਾਂ ਦੇ ਜੇ ਰਮੈਣ ਲਿਖੀ ਅੱਡ ਅੱਡ ਲਿਖੀ ਆ ਸਾਰਿਆਂ ਨੇ ਉਹਨਾਂ ਦੀ ਸਾਖੀ ਨਹੀਂ ਮਿਲਦੀ ਆ ਤੁਸੀਂ ਕਿਉਂਕਿ ਉਹ ਮਨਮਤੀਏ ਨੇ ਸਾਰੇ ਭਗਤਾਂ ਦੀ ਹਕਮਤ ਹੈ ਇਹਨਾਂ ਦੀ ਹਕਮਤ ਕਿਉਂ ਉਹਨਾਂ ਦੀ ਹਕਮਤ ਕਿਉਂ ਹੁੰਦੀ ਵਰਮਾ ਦੇ ਚਾਰ ਖੇਲੇ ਨੇ ਚਾਰਾਂ ਨੇ ਚਾਰ ਪੰਥ ਚਲਾਏ ਨੇ ਅੱਡ ਅੱਡੀ ਕਦੂਏ ਨਾਲ ਪੰਥ ਨਹੀਂ ਬਣਦਾ ਕਿਉਂ ਨਹੀਂ ਬਣਦਾ ਕਿਉਂਕਿ ਮਾਇਆ ਹੈ ਉਹਦੇ ਵਿੱਚ ਉਹ ਵਰਜੀ ਦਾ ਪੰਥ ਹੈ ਉੱਥੇ ਆਪਣਾ ਜਿਹੜਾ ਹੈ ਨਾ ਮਨੁੱਖੀ ਮਰਗੀ ਕੰਮ ਕਰਦੀ ਆਪਣੀ ਬਲੁਖੀ ਕੁੱਤੀ ਦੇ ਲੈਵਲ ਤੇ ਬੰਦੇ ਜਿੱਤੇ ਮਨੁੱਖੀ ਬੁੰਦੀ ਦਾ ਲੈਵਲ ਦਾ ਗੱਲ ਹੋ ਉਥੇ ਡਿਫਰ ਕਰੂ ਆਦਮੀ ਹਾਂਜੀ ਤੋਂ ਬੇਸ਼ਾਂ ਚਾਰੇ ਗੁਰੂ ਇੱਕ ਹੈ ਪੰਥ ਚਾਰ ਅਡੜ ਨੇ ਉਹ ਕਾਦੇ ਨੇ ਵੀ ਇਹ ਤਾਂ ਲੱਦ ਨਹੀਂ ਆ ਵੀ ਗੱਲ ਹੈ ਇੱਥੇ ਸਾਰੀ ਬੁੱਧੀ ਹੈ ਬਵੇਕ ਬੁੱਧੀ ਨਹੀਂ ਹੈ ਭਾਤਾਂ ਦੇ ਕੋਈੁੰਦਾ ਬਵੇਕ ਬੁੱਧ ਬਵੇਕ ਬੁੱਧ ਤੇ ਜਾ ਕੇ ਬੁੱਧ ਕਰੇ ਜਾਂਦੀ ਹੈ ਉਦੋਂ ਥੱਲੇ ਥੱਲੇ ਡਿਫਰੈਂਟ ਡਿਫਰ ਕਰ ਲਈਏ ਉਹ ਆਪਣੀ ਉੱਪਰ ਆਪ ਆਪਣੀ ਬੁੱਧ ਹੈ ਗਈ ਤੀ ਬਰ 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 ਜਿੱਤੇ ਤੱਕ ਆਪਣੀ ਬੁੱਧੀ ਹੈ ਉਥੇ ਤੱਕ ਡਿਫੈਂਸਿਸ ਰਹਿਣਗੇ ਪਾਰਲੀਮੈਂਟ ਦੇ ਰਹਿਤੇ ਰਹਿਤੇ ਕਿ ਉਹ ਤਾਂ ਮੰਨਦੇ ਨੇ ਸਾਰੇ ਡਿਫੈਂਸ ਰਹਿਣਗੇ ਜਦੋਂ ਬੁਫੇ ਕੁੰਦੀ ਆਜੂਗੀ ਚਾਹੇ 2 ਚ ਆ ਜਾਵੇ 4 ਚ ਆ ਜਾਵੇ 10 ਚ ਆ ਜਾਵੇ 1000 ਚ ਆ ਜਾਵੇ ਉਹਨਾਂ ਦੇ ਮਰਤੇ ਕੋਈ ਫੇਰ ਨਹੀਂ ਡਿਫਰੈਂਸ ਫੇਰ ਪੂਰਨ ਬੁੱਧ ਕਹਿੰਦੇ ਨੇ ਉਹ ਜਦ ਮਨਾਰੰਗ ਪੂrna ਉਹ ਦੂਰੀ ਉਧਰ ਜਿਹੜੀ ਹੈ ਨਾ ਜੋ ਇੱਕ ਭਾਂਡਾ ਪੂrna ਛਲਕਦਾ ਹੈ ਕਿਵੇਂ ਹਜ਼ੂਰੀ ਬੁੰਦੀ ਛਲਕਦੀ ਹੈ ਟਕਾੜੀ ਹੁੰਦਾ ਉਹ ਤੇ ਖਵਰਾ ਕਦਰੂ ਹੋ ਜੋ ਇੱਕ ਵਾਰ ਸੜਗਲ ਕਰ ਜਾਂਦੀ ਹੈ ਜਿਨ ਕਰਤੇ ਕਰਨਾ ਕੀਆ ਲਿਖਿਆ ਆਉਣ ਜਾਣ ਜਿਨ ਕਰਤੇ ਕਰਨਾ ਕੀਆ ਜਿਹੜੇ ਕਰਤੇ ਨੇ ਸਾਰੀ ਰਚਨਾ ਬਣਾਈ ਹੈ ਸੱਚੀ ਹੈ ਲਿਖਿਆ ਆਉਣ ਜਾਣ ਆਵੜ ਜਾਣ ਸਾਰਿਆਂ ਤੇ ਲਿਖਿਆ ਹੋਇਆ ਜੰਮਣ ਬੰਨ ਲਿਖਿਆ ਹੋਇਆ ਹਾਂ ਨਾਨਕ ਮੱਤੀ ਮਿੱਥਿਆ ਕਰਮ ਸੱਚਾ ਨਿਸ਼ਾਨ ਉਹਨੇ ਦੱਸਿਆ ਉਹ ਕਰਤੇ ਤੇ ਮਦਾਓ ਕੇ ਸਾਰੀਆਂ ਵਕਤ ਮਤਾਂ ਜਿਹੜੀਆਂ ਨੇ ਮਿੱਥਿਆ ਜਿਹੜੀਓ ਪਿੱਛੇ ਦੱਸ ਗਿਆ ਨਾ ਜਿਹੜੇ ਕਰਦੇ ਨੇ ਸਾਰਾ ਸੰਸਾਰ ਹੁਕਮ ਨਾਲ ਸੰਸਾਰ ਪੈਦਾ ਹੋਇਆ ਨਾ ਉਹ ਦੇ ਹੁਕਮ ਨਾਲ ਸਾਰ ਮੈਂ ਬੁਲਾਇਆ ਬੋਲਦਾ ਉਹ ਕਹਿੰਦੇ ਬੁਲਾਇਆ ਬੋਲਦਾ ਉਦੇ ਮਤਵਕ ਸਾਰੀਆਂ ਮਤਾਂ ਵਿਚਾਰੇ ਸੱਚ ਕੀ ਹੈ ਠੀਕ ਕੀ ਹੈ ਕਰਮ ਸੱਚਾ ਨਹੀਂ ਸੰਤ ਉਹਦੀ ਕਿਰਪਾ ਹਾਸਲ ਕਰੋ ਜਿਹਨੇ ਸੰਸਾਰ ਪੈਦਾ ਕੀਤਾ ਉਹਦੀ ਕਿਰਪਾ ਜੇ ਹੋ ਜਾ ਕਰਮ ਹੋ ਜਾ ਔਰ ਸੱਚ ਦਾ ਨਿਸ਼ਾਨ ਸੱਚ ਦੀ ਆਵਾਜ਼ ਤੁਹਾਡੇ ਅੰਦਰੋਂ ਆਵਾਜ਼ ਸੱਚ ਦਾ ਆਵਾਜ਼ਾ ਤੁਹਾਡੇ ਅੰਦਰੋਂ ਪੈਦਾ ਹੋਵੇ ਫਿਰ ਤੁਸੀਂ ਬੋਲੋ ਉਹ ਗੱਲ ਸਹੀ ਹੈ ਜਦ ਬੁਲਾਇਆ ਬੋਲਦਾ ਉਹ ਸੱਚਾ ਜਿਹੜਾ ਆਪਣੇ ਆਪ ਬੋਲਦਾ ਸੱਚ ਨਹੀਂ ਹੁੰਦਾ ਸਾਰੇ ਵਕਤ ਬੁਲਾਇਆ ਬੋਲਦੇ ਆਪਣੇ ਆਪ ਨਹੀਂ ਬੋਲਦੇ ਜਦ ਬੁਲਾਇਆ ਬੋਲਦਾ ਨੇ ਫਿਰ ਇੱਕ ਮਤ ਦੇ ਜਿਹੜਾ ਆਪਣੇ ਆਪ ਬੋਲਦਾ ਸਮਤ ਨਹੀਂ ਹੁੰਦਾ ਕਿਉਂਕਿ ਬੁਲਾਉਣ ਵਾਲਾ ਪਿੱਛੇ ਇੱਕ ਉਹ ਨੂੰ ਕਹੇ ਮਹਾਪੁਰਖ ਕਿ ਬਾਣੀ ਮਹਾਪੁਰਖ ਕੀ ਵਿਧ ਘਰ ਵਸਦਾ ਹੋਏ ਬਾਣੀ ਬਿੱਲੋ ਵਪਾਰੀ ਜੇ ਕੋ ਗੁਰਮਖ ਹੋਏ ਬੋਲਣ ਵਾਲਾ ਵਿਚਾਰਨ ਵਾਲਾ ਗੁਰਬਖ ਹੈ ਮਹਾਪੁਰਖ ਨਹੀਂ ਹੈ ਬੋਲਣ ਵਾਲਾ ਮਹਾਪੁਰਖ ਨਹੀਂ ਹੈ ਕਬੀਰ ਮਹਾਪੁਰਖ ਨਹੀਂ ਬੰਦਾ ਆਪਣੇ ਆਪ ਨੂੰ ਗੁਰਨਾਨ ਮਹਾਪੁਰਖ ਨਹੀਂ ਬੰਦਾ ਆਪਣੇ ਆਪ ਨੂੰ ਕੋਈ ਭਗਤ ਆਪਣੇ ਆਪ ਨੂੰ ਮਹਾਪੁਰਖ ਨਹੀਂ ਬੰਦਾ ਸੰਤ ਸਾਰੇ ਬੰਦੇ ਨੇ ਕੋਈ ਨਹੀਂ ਇਹਨਾਂ ਦੀ ਆਪਣੇ ਬਣੇ ਮਾਤਾ ਬੰਦੀ ਜਾਣਦੇ ਜੈ ਜੈ ਮਹਾਪੁਰਖ ਨੇ ਪਤਾ ਹੀ ਆਪਾਂ ਨੂੰ ਮਹਾਪੁਰਖ ਮਹਾਪੁਰਖ ਕੌਣ ਹੈ ਇਹ ਬਾਣੀ ਮਹਾਪੁਰਖ ਉਹ ਮਹਾਪੁਰਖ ਹਾਂ ਬਾਕੀ ਦਾ ਸਾਰੇ ਪੁਰਖ ਦੇ ਬਾਕੀ ਸਾਰੇ ਪੁਰਖ ਨੇ ਵਾਂ ਕੋਈ ਇਹ ਬਾਣੀ ਮਹਾਪੁਰਖ ਕਿ nde ਘਰ ਵਸਾ ਹੋਏ ਬਾਣੀ ਮਹਾਪੁਰਖ ਰਹੀ ਹੈ ਗੁਰਬਾਣੀ ਜਿਨ੍ਹਾਂ ਨੇ ਬੋਲੀ ਹੈ ਉਹ ਮਹਾਪੁਰਖ ਰਹੀ ਜਿਨ੍ਹਾਂ ਨੇ ਬਾਣੀ ਸਾਨੂੰ ਦੱਸੀ ਹੈ ਨਾ ਲਫ਼ਜ਼ਾਂ ਦੇ ਕੇ ਬੋਲੀ ਦੇ ਕੇ ਉਹ ਗੁਰਬਾਣੀ ਦੇ ਵਿੱਚ ਜਿਨ੍ਹਾਂ ਨੇ ਬਾਣੀ بیان ਕੀਤੀ ਹੈ ਉਹ ਮਹਾਪੁਰਖ ਰਹੀ ਹੈ ਪਾਣੀ ਬਾਹ ਪਰ ਦਿੱਤੀ ਹੈ ਟਰਕੀ ਬਾਣੀ ਹੈ ਜਿਹੜੀ ਉਹ ਬਾਹ ਪਰ ਦਿੱਤੀ ਹੈ ਤੇ ਉਹ ਤਾਂ ਟਰਕੀ ਤੇ ਬੁਲਾਏ ਬੋਲੇ ਤਾਂ ਬੁਲਾਏ ਬੋਲੇ ਜਿਹੜੇ ਬੁਲਾਏ ਬੋਲੇ ਨੇ ਲੇਖੋ ਉਹਨਾਂ ਦੀ ਆਵਾਜ਼ ਇੱਕ ਅੜੜਕ ਵੇਖੋ ਹਾਂ ਉਹਦੇ ਬਤਾਵੋ ਬਾਹ ਪਰ ਦੇ ਬਤਾਵੋ ਉਹਦੀ ਮਰ ਉਹਨੇ ਜਿਹੜੀ ਮੱਤ ਦਿੱਤੀ ਹੈ ਉਹਦਾ ਸੱਚੀ ਵੱਤ ਹੈ ਬਾਕੀ ਸਭ ਮੱਤੀ ਬੱਥਿਆ ਬਾਕੀ ਜਿਹੜੀਆਂ ਤੀਰ ਥਾਦੇ ਹੋਰ ਬਤਾ ਗਿਣਤੀ ਗਿਆਨ ਧਿਆਨ ਗਿਣਤੇ ਪੁੰਨ ਜਿਹੜੇ ਪ੍ਰਵਾਨ ਨੇ ਗਿਣਤੇ ਸਾਹ ਮਿੱਥੇ ਮਤਾਂ ਨੇ ਇਹ ਸਭ ਫੋਕਟ ਧਰਮ ਕਛੂ ਫੜਨਾ ਹੈ ਇਹਨਾਂ ਨੂੰ ਕੋਈ ਫੜ ਨਹੀਂ ਲੱਗਦਾ ਫੜ ਕਾਦਾ ਲੱਗਣਾ ਹੁੰਦਾ ਪਹਿਲਾਂ ਤਾਂ ਸੰਤੋਖ ਦਾ ਫੜ ਲੱਗਦਾ ਕਿਸੇ ਨੂੰ ਸੰਤੋਖ ਹੈ ਨਹੀਂ ਸੰਤੋਖ ਜਿਆਦਾ ਹੋ ਜਾਂ ਸਿੱਧੀ ਦੀ ਭੁੱਖ ਅੰਦਰੋਂ ਖੜ ਜੋ ਜੂ ਸਾਡੀ ਦਾ ਅਰਦਾਸ ਹੈ ਜਦੋਂ ਸਿੱਧੀ ਮਨੋਕਾਮਨਾਵਾਂ ਪੂਰਨ ਕਰਦੀ ਅਰਦਾਸ ਹੈ ਸਿੱਧੇ ਤੱਕ ਮਨੋ ਕਾਮ ਬਣਾਵਾ ਪੂਰਨ ਕਰਦੀ ਅਦਾਸ ਆ ਉਹ ਹਿੱਦੂ ਮਤ ਹੋ ਸਕਦੀ ਐ ਸਿੱਖ ਮਤਰੀ ਹੋਰ ਕੋਈ ਮਤ ਹੋ ਸਕਦੀ ਐ ਬਾਕੀ ਸਾਰੀਆਂ ਮਤਾਂ ਹੀ ਮਨੋ ਕਾਮ ਬਣਾਦੀਆਂ ਹੀ ਨੇ ਉਹ ਮਿੱਥਿਆ ਮਤਾਂ ਮਿੱਥਿਆ ਸੱਚੀ ਮਤਰੀ ਸੱਚੀ ਮਤ ਕੀ ਐ ਸੱਚੇ ਨਾਮ ਕੀ ਲਾਗਾ ਤੂੰ ਉਤਭੁ ਖਰ ਖਾਇ ਚੱਲ ਗਿਆ ਤੂੰ ਐਸੇ ਤੀਵ ਜੇ ਭੁੱਖ ਮਾਇਆ ਦੀ ਐ ਧਰਤੀ ਦੀ ਦੀ ਭੁੱਖ ਐ ਉਹ ਐਸੇ ਭੁੱਖੇ ਤਾਂ ਭਗਤੀ ਉਹ ਨਹੀਂ ਕਰ ਸਕਦੇ ਹੁੰਦੇ ਭੁੱਖੇ ਭਗਤ ਰੰਗੀ ਚ ਉਹ ਤਾਂ ਭਗਤੀ ਉਹ ਨਹੀਂ ਕਰ ਸਕਦੇ ਉਹ ਮਾਇਆਦਾਰੀ ਨੇ ਮਾਇਆਦਾਰੀ ਰਹਿਣਗੇ ਉਹ ਰਾਜ ਕਰੇਗਾ ਖਾਲਸਾ ਕਹਿਣਗੇ ਔਰ ਕਰਨਗੇ ਉਹਨਾਂ ਨੇ ਸਿੱਖੀ ਤੇ ਕੀ ਲੈਣਾ ਉਹਨਾਂ ਨੇ ਇਸ ਵਾਸਤੇ ਲੈਣਾ ਵੀ ਕੀ ਜਦੋਂ ਮਨੋ ਕਾਮਨਾਵਾਂ ਜਿਹਦੇ ਅੰਦਰ ਰਹਿਣ ਗਿਆ ਉਹਦਾ ਸਿੱਖੀ ਨਾਲ ਦੂਰ ਦਾ ਵੀ ਵਾਸਤਾ ਨਹੀਂ ਬਣਦਾ ਸਿੱਖੀ ਵਿਰੋਧੀ ਤਾਂ ਹੋ ਸਕਦਾ ਹੋ ਜਿਹੜਾ ਨੇ ਵਿਰੋਧ ਕੀਤਾ ਜਿੱਥੇ ਸਿੱਖੀ ਦਾ ਬਰੋ ਕਾਬਨਾ ਵਾਲੀ ਸੀ ਸਾਰੇ ਇਕੱਠੇ ਹੋ ਗਏ ਨਾ ਬਰੋ ਕਾਬਨਾ ਵਾਲੀ ਸਾਰਿਆਂ ਵੱਟਾਂ ਲੈਣਾ ਸਿੱਖੀ ਹੋਰਾਂ ਦੇ ਖਿਲਾਫ ਹੈ ਉਹ ਜੇ ਉਹ ਸਿੱਖੀ ਦੇ ਖਿਲਾਫ ਨੇ ਕਦੇ ਕਦੇ ਬੋਲਦੇ ਨਹੀਂ ਬੰਦਰੋ ਖਿਲਾਫ ਨੇ ਕਦੇ ਕਦੇ ਐਲਾਨ ਕਰਕੇ ਖਿਲਾਫ ਨੇ ਕਦੇ ਕਦੇ ਚੁਪਕੀ ਦੇ ਖਿਲਾਫ ਨੇ ਕਦੇ ਕਦੇ ਗੱਟਬੱਧ ਦੇ ਖਿਲਾਫ ਨੇ